ਕਿਸਾਨ ਦੋਸਤੋ, ਬਾਸਮਤੀ ਦੀ ਫਸਲ ਪੰਜਾਬ ਦੇ ਵਿੱਚ ਵੀ ਹੁਣ ਹੋਰ ਵੀ ਕਈ ਮੰਡੀਆਂ ਦੇ ਵਿੱਚ ਆਉਣ ਲੱਗ ਪਈ, ਰੇਟਾਂ ਦੇ ਵਿੱਚ ਵੀ ਥੋੜ੍ਹਾ ਬਾਹਲਾ ਵਾਧਾ ਦਿਖਾਈ ਦੇਣ ਲੱਗਾ। ਕੱਲ੍ਹ ਸੋਮਵਾਰ ਨੂੰ ਪੰਜਾਬ ਦੀਆਂ ਕੁਝ ਮੰਡੀਆਂ ਦੇ ਵਿੱਚ ਬਾਸਮਤੀ ਆਈ ਹੈ, ਉਹਦੇ ਰੇਟਾਂ ਦੇ ਵਿੱਚ ਵੀ ਸੱਠ ਸੱਤਰ ਰੁਪਏ ਦਾ ਜਿਹੜਾ ਹੋਰ ਵਾਧਾ ਹੋ ਗਿਆ। ਬਾਸਮਤੀ ਉਨੱਤੀ ਸੌ ਤੋਂ ਉੱਪਰ ਕਈ ਮੰਡੀਆਂ ਦੇ ਵਿੱਚ ਵਿਕੀ ਹੈ। ਇੱਥੇ ਆਪਾਂ ਹਰਿਆਣੇ ਦੀਆਂ ਅਤੇ ਪੰਜਾਬ ਦੀਆਂ ਕੁਝ ਮੰਡੀਆਂ ਦੇ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਨਾਲ ਅਤੇ ਵੱਖ-ਵੱਖ ਫਸਲਾਂ ਦੇ ਰੇਟਾਂ ਦੇ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਤੁਹਾਡੇ ਨਾਲ ਸਾਂਝੀ ਹੋ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਹੋਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਪਹਿਲਾਂ ਗੱਲ ਕਰਦੇ ਹਾਂ ਜੀ ਹਰਿਆਣੇ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਕੀ ਰੇਟ ਰਹੇ ਨੇ। ਕਰਨਾਲ ਮੰਡੀ ਦੇ ਵਿੱਚ ਬਾਸਮਤੀ ਪੰਦਰਾਂ ਸੌ ਰੇਟ ਦਾ ਜਿਹੜਾ ਰੇਟ ਰਿਹਾ ਸਤਾਈ ਸੌ ਪੰਜਾਹ ਰੁਪਏ ਕੁਇੰਟਲ। ਚੀਕਾ ਮੰਡੀ ਦੇ ਵਿੱਚ ਬਾਸਮਤੀ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਰਿਹਾ ਜੀ ਅਠਾਈ ਸੌ ਦਸ ਰੁਪਏ ਕੁਇੰਟਲ। ਨਰੇਲਾ ਮੰਡੀ ਜਿਹੜੀ ਦਿੱਲੀ 'ਚ ਪੈਂਦੀ ਹੈ, ਉੱਥੇ ਰਿਹਾ ਜੀ ਛੱਬੀ ਸੌ ਸੱਤਰ ਰੁਪਏ ਕੁਇੰਟਲ। ਅਤੇ ਤਰਾਵੜੀ ਮੰਡੀ ਵਿੱਚ ਪੰਦਰਾਂ ਸੌ ਨੌ ਦਾ ਭਾਅ ਅਠਾਈ ਸੌ ਰੁਪਏ ਕੁਇੰਟਲ ਰਿਹਾ। ਪੁਰਾਣੀ ਪੰਦਰਾਂ ਸੌ ਨੌ ਆਈ ਹੈ ਇਕੱਤੀ ਸੌ ਨੱਬੇ ਰੁਪਏ ਕੁਇੰਟਲ। ਗਿਆਰਾਂ ਇੱਕੀ ਹੱਥਾਂ ਨਾਲ ਝਾੜੀ ਹੋਈ ਛਿਆਲੀ ਸੌ ਰੁਪਏ ਕੁਇੰਟਲ ਅਤੇ ਸਤਾਰਾਂ ਅਠਾਰਾਂ ਹੱਥਾਂ ਨਾਲ ਝਾੜੀ ਹੋਈ ਤਰਤਾਲੀ ਸੌ ਰੁਪਏ ਕੁਇੰਟਲ ਤੱਕ ਬਾਸਮਤੀ ਵਿਕੀ ਹੈ। ਜਹਾਂਗੀਰਾਬਾਦ ਮੰਡੀ ਦੇ ਵਿੱਚ ਬਾਸਮਤੀ ਪੰਦਰਾਂ ਸੌ ਨੌ ਅਠਾਈ ਸੌ ਰੁਪਏ ਕੁਇੰਟਲ। ਘਰੌੜਾ ਮੰਡੀ ਦੇ ਵਿੱਚ ਬਾਸਮਤੀ ਜਿਹੜੀ ਵਿਕੀ ਹੈ ਸਤਾਈ ਸੌ ਵੀਹ ਰੁਪਏ ਕੁਇੰਟਲ। ਰਦੌਰ ਦੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਰਿਹਾ ਜੀ ਅਠਾਈ ਸੌ ਰੁਪਏ ਕੁਇੰਟਲ। ਕੈਥਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਚੌਵੀ ਸੌ ਸੱਠ ਰੁਪਏ ਕੁਇੰਟਲ ਵਿਕੀ ਹੈ। ਹੋ ਸਕਦਾ ਬਾਸਮਤੀ ਦਾ ਜਿਹੜਾ ਕੁਆਲਿਟੀ ਥੋੜ੍ਹੀ ਡਾਊਨ ਹੋਵੇ, ਉਹਦੇ 'ਚ ਹਰਾ ਦਾਣਾ ਜਾਂ ਮੋਇਸਚਰ ਵੱਧ ਹੋ ਸਕਦਾ, ਕੁਆਲਿਟੀ ਦੇ ਨਾਲ ਹੀ ਰੇਟ ਹੁੰਦਾ। ਸੋਨੀਪਤ ਦੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਵੀਹ ਰੁਪਏ ਕੁਇੰਟਲ। ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਜਿਹੜੇ ਰੇਟ ਨੇ ਇਸ ਤਰ੍ਹਾਂ ਦੇ ਰਹੇ ਨੇ। ਸ੍ਰੀ ਅੰਮ੍ਰਿਤਸਰ ਸਾਹਿਬ ਬਾਸਮਤੀ ਦਾ ਜਿਹੜਾ ਰੇਟ ਰਿਹਾ ਉਨੱਤੀ ਸੌ ਪੱਚੀ ਰੁਪਏ ਕੁਇੰਟਲ ਤੱਕ ਰਿਹਾ। ਅਤੇ ਇਸੇ ਤਰ੍ਹਾਂ ਬਟਾਲਾ ਮੰਡੀ 'ਚ ਪੰਦਰਾਂ ਸੌ ਨੌ ਅਠਾਈ ਸੌ ਅੱਸੀ ਰੁਪਏ ਕੁਇੰਟਲ ਵਿਕੀ ਆ। ਤਰਨਤਾਰਨ ਦੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਜਿਹੜਾ ਰਿਹਾ ਉਨੱਤੀ ਸੌ ਰੁਪਏ ਕੁਇੰਟਲ ਦੇ ਲਗਭਗ ਰਿਹਾ। ਕੋਟਕਪੂਰਾ ਦੀ ਮੰਡੀ ਦੇ ਵਿੱਚ ਥੋੜ੍ਹੀ ਵਾਲੀ ਬਾਸਮਤੀ ਪੰਦਰਾਂ ਸੌ ਨੌ ਆਈ ਆ, ਰੇਟ ਛੱਬੀ ਸੌ ਸੱਠ ਰੁਪਏ ਕੁਇੰਟਲ ਤੱਕ ਰਿਹਾ। ਰਾਜਪੁਰਾ ਦੇ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਰਿਹਾ ਸਤਾਈ ਸੌ ਸੱਤਰ ਰੁਪਏ ਕੁਇੰਟਲ। ਅਤੇ ਇਹ ਸੀ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਦੇ ਰੇਟ। ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਵਾਧਾ ਜਿਹੜਾ ਦੇਖਣ ਨੂੰ ਮਿਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਬਾਸਮਤੀ ਦੇ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਹੋਰ ਵੀ ਵਾਧਾ ਹੋ ਸਕਦਾ, ਕਿਉਂਕਿ ਜਿਸ ਤਰ੍ਹਾਂ ਕੁਆਂ ਕੁਆਲਿਟੀ ਵਧੀਆ ਆਉਂਦੀ ਹੈ ਤਾਂ ਰੇਟਾਂ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।